ਸੂਫੀ ਗਾਇਕ sohan lal saini ਜੀ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਅਲਵਿਦਾ ਕਹਿ ਗਏ ਨੇ। ਸੋ ਬਹੁਤ ਹੀ ਬੁਰੀ ਖਬਰ ਹੈ ਦੋਸਤੋ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਵਿਖੇ ਮਾਤਾ ਦੇ ਜਾਗਰਣ ਦੌਰਾਨ sohan lal saini ਜੀ ਨੂੰ ਦਿਲ ਦਾ ਪਿਆ ਦੌਰਾ, ਜਿੱਥੇ ਕਿ ਚੱਲਦੇ ਦੀਵਾਨ ਦੇ ਵਿੱਚ ਹੀ sohan lal saini ਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਦੇਵੇ। ਧੂਣਾ ਤੇਰੇ ਨਾਮ ਦਾ ਲਾਇਆ, ਇੱਥੇ ਆ ਜਾ ਤੂੰ ਪੌਣਾ ਹਾਰੀਆ, ਇੱਦਾਂ ਦੇ ਕਈ ਸੋਹਣੇ ਭੇਟਾਂ ਗਾਉਣ ਵਾਲੇ sohan lal saini ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਚਿੱਟੀਆਂ ਪੂਣੀਆਂ ਤੰਦ ਲੈਣ ਹੁਲਾਰੇ, ਮੇਰੇ ਬਾਬਾ ਜੀ ਨੇ ਲੱਖ ਪਾਪੀ ਤਾਰੇ ਅਤੇ ਹੋਰ ਕਈ ਖੂਬਸੂਰਤ ਭੇਟਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਨੇ। ਸੋ ਬੀਤੀ ਹੀ ਰਾਤ ਜਾਗਰਣ ਦੌਰਾਨ ਬਾਬਾ sohan lal saini ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਚਰਨਾਂ ਦੇ ਵਿੱਚ ਜਾ ਬਿਰਾਜੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ sohan lal saini ਜੀ। ਆਪਾਂ ਫਿਰ ਮਿਲਦੇ ਆ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।